ਹਾਂਜੀ ਅੰਕਲ ਜੀ, ਕੀ ਨਾਮ ਹੈ ਜੀ?
ਜੁਗਰਾਜ ਸਿੰਘ।
ਅੱਗੇ ਸਾਰਾ ਕੀ ਹੋਇਆ ਵਾਕਿਆ? ਤੁਸੀਂ ਇੱਥੇ ਰੋਕਿਆ ਵੀ ਸੀ ਉਹਨਾਂ ਨੂੰ।
ਇੱਥੇ ਉਹ ਕਿ ਉਹਨਾਂ ਨੇ ਬੁੜੀਆਂ ਦੇ ਵਿੱਚ ਮੋਟਰਸਾਈਕਲ ਮਾਰਿਆ, ਭੱਜ ਕੇ ਸ਼ੇਰੂ ਨੇ ਫੜਿਆ। ਜਦੋਂ ਉਹਨੇ ਪੁਲਿਸ ਪਿਸਤੌਲ ਚਲਾਤਾ, ਸ਼ੇਰੂ ਪਰਾਂ ਹੋ ਗਿਆ ਵੀ ਮੇਰੇ ਵੱਜੇ ਨਾ ਕਿਤੇ। ਉਦੋਂ ਬਾਅਦ ਮੈਂ ਫੜਿਆ, ਪਰ ਮੈਂ ਸਿੱਟ ਲਿਆ ਸੀ ਉਹ ਬੰਦਾ। ਪੁਲਿਸ ਨੂੰ ਹੱਥ ਹੀ ਪਾਈ, ਮੈਂ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਖੋਹਿਆ ਗਿਆ। ਉਹਦੇ ਕੋਲ ਤਕੜਾ ਸੀ, ਕਿਉਂਕਿ ਮੈਂ ਥੋੜ੍ਹਾ ਹੁਣ ਅੱਗੇ ਨਾਲੋਂ ਨਰਮ ਸੀਗਾ, ਪਹਿਲਾਂ ਵਰਗਾ ਮੇਰਾ ਸਰੀਰ ਨਹੀਂ ਸੀਗਾ। ਇਸ ਕਰਕੇ ਜਦੋਂ ਮੈਨੂੰ ਕਿਸੇ ਨੇ ਕਹਿਤਾ ਕਿ ਉਹਨਾਂ ਨੇ ਮੇਰੇ ਹੱਥ 'ਚ ਚਲਾਤਾ ਸੀ ਉਹਨਾਂ ਨੇ, ਪਰ ਮੇਰੇ ਵੱਜ ਵੀ ਸਕਦਾ ਸੀ, ਪਰ ਉਹਦਾ ਮੈਂ ਫੜਿਆ ਹੋਇਆ ਸੀ ਹੱਥਾਂ ਨੇ ਕੱਟ ਕੇ।
ਮੋਟਰਸਾਈਕਲ ਸਿੱਟ ਕੇ ਫਿਰ ਭੱਜੇ ਨੇ ਉਹ?
ਹਾਂ, ਮੋਟਰਸਾਈਕਲ ਸਟਾਇਆ ਹੈ, ਮੋਟਰਸਾਈਕਲ ਸਟਾਇਆ ਹੈ, ਫੜਿਆ ਮੋਟਰਸਾਈਕਲ ਤੋਂ ਲਾਹਿਆ ਮੈਂ ਉਹ।
ਠੀਕ ਹੈ ਜੀ।
ਮੋਟਰਸਾਈਕਲ ਤੋਂ ਲਾਹ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚੱਲਤਾ ਤੇ ਮੈਨੂੰ ਕਹਿੰਦਾ ਪਰੇ ਹੋ ਜਾ ਪਾਪਾ, ਪਰੇ ਹੋ ਜਾ। ਮੈਂ ਪਾਸੇ ਹੋ ਗਿਆ। ਫਿਰ ਮੈਂ ਝੂਠ ਮਾਰਿਆ ਨਹੀਂ, ਮੈਂ ਛੱਡਦਾ ਨਹੀਂ ਸੀ, ਕਰ ਮਗਰ ਮੇਰੇ ਕੋਈ ਲੱਗਾ ਨਹੀਂ। ਇਸ ਕਰਕੇ ਮੈਂ ਫੜਿਆ ਉਹਨੂੰ, ਪਿਸਤੌਲ ਚਲਾਇਆ, ਮੇਰੇ ਹੱਥ 'ਚ ਹੀ ਲਾਇਆ ਉਹਨੇ, ਤੇ ਇਸ ਕਰਕੇ ਫਿਰ ਉਹ ਭੱਜ ਗਏ। ਮੂੰਹ ਸਿਰ ਬੰਨੇ ਹੋਏ ਸੀ ਉਹਨਾਂ ਦੇ, ਪਛਾਣ ਨਹੀਂ ਆਈ ਬੰਦੇ ਦੀ।
ਅੰਕਲ ਜੀ, ਕੀ ਮਸਲਾ ਹੋਇਆ ਸਾਰਾ ਇੱਥੇ ਦੱਸਿਓ।
ਜਿਹੜਾ ਇਹ ਗੁੰਡਾਗਰਦੀ ਦਾ ਨੰਗਾ ਨਾਚ ਹੈ, ਦਿਨ ਭਰ ਦਿਨ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ ਹੈ। ਉਹਦੀ ਜਿਹੜੀ ਮੇਨ ਹੈ, ਅੱਜ ਮਾਨਸਾ ਸ਼ਹਿਰ ਦੇ ਵਿੱਚ ਤੁਹਾਨੂੰ ਇਹਦਾ ਰੂਪ ਦੇਖਣ ਨੂੰ ਮਿਲਿਆ ਹੈ। ਮਾਨਸਾ ਸ਼ਹਿਰ ਦੇ ਵਿੱਚ ਸ਼ਰੇਆਮ ਹੀ ਗੋਲੀਬਾਰੀ ਦੀ ਇੱਕ ਘਟਨਾ ਜਿਹੜੀ ਗੁਰਦੁਆਰਾ ਚੌਂਕ ਦੇ ਵਿੱਚ ਇੱਕ ਦੁਕਾਨਦਾਰ ਦੇ ਉੱਤੇ ਕੀਤੀ ਗਈ ਹੈ। ਦੂਜੀ ਘਟਨਾ ਹੈ, ਜਦੋਂ ਉਹ ਬੰਦਾ ਇੱਧਰ ਨੂੰ ਭੱਜ ਕੇ ਆ ਰਿਹਾ ਸੀਗਾ ਆਪਣੀ ਬਾਈਕ ਲੈ ਕੇ, ਤਾਂ ਉਹ ਸਾਡੇ ਇੱਥੇ ਬੰਦਿਆਂ ਦੀ ਬਾਈਕ ਦੇ ਵਿੱਚ ਵੱਜਿਆ। ਉਹਨੂੰ ਰੋਕਣ ਲਈ ਜਦੋਂ ਰੋਕਿਆ ਗਿਆ ਤਾਂ ਉਹਨੇ ਆਪਣੀ ਪਿਸਤੌਲ ਕੱਢ ਕੇ ਉਹਨਾਂ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਇੱਕ ਪੁਲਿਸ ਮੁਲਾਜ਼ਮ ਵੀ ਮੌਕੇ ਤੇ ਮੌਜੂਦ ਸੀ, ਬਜਾਏ ਕਿ ਉਹਨੂੰ ਰੋਕਣ ਦੇ ਦੁਕਾਨ ਦੇ ਅੰਦਰ ਜਾ ਕੇ ਉਹ ਭੱਜ ਗਿਆ। ਜੇ ਇਦਾਂ ਦੀਆਂ ਆਪਾਂ ਕਹਿ ਦਈਏ 4:30 ਵਜੇ ਦਾ ਸਮਾਂ ਹੈਗਾ, 4:30 ਵਜੇ ਜੇ ਆਪਾਂ ਦੇਖੀਏ ਮਾਨਸਾ ਸ਼ਹਿਰ ਦੇ ਵਿੱਚ ਜੇ ਇਦਾਂ ਦੀਆਂ ਵਾਰਦਾਤਾਂ ਹੋਣ ਲੱਗ ਗਈਆਂ ਤਾਂ ਅਸੀਂ ਕਿਵੇਂ ਵਪਾਰ ਵਰਗ ਨੂੰ ਆਪਾਂ ਕਵਾਂਗੇ ਵੀ ਉਹ ਸੇਫ ਹੈ? ਦੁਕਾਨਦਾਰ ਇਸ ਟਾਈਮ ਡਰੇ ਪਏ ਨੇ। ਜੇ ਆਪਾਂ ਕਹੀਏ ਪੂਰਾ ਮਾਨਸਾ ਸ਼ਹਿਰ ਹੈ, ਉਹਦੇ ਵਿੱਚ ਸਹਿਮ ਦਾ ਮਾਹੌਲ ਹੈ। ਅਸੀਂ ਸਿਰਫ ਇਹੀ ਮਾਨਸਾ ਦੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਦਿਨ ਪਰ ਦਿਨ, ਤੁਸੀਂ ਇਹ ਦੇਖੋ ਵੀ ਇਹ ਗੈਂਗਸਟਰਾਂ ਦੇ ਹੌਸਲੇ ਕਿੱਦਾਂ ਬੁਲੰਦ ਹੋ ਰਹੇ ਨੇ, ਵੀ ਸ਼ਰੇਆਮ ਉਹ ਸ਼ਹਿਰ ਦੇ ਵਿੱਚ ਪਿਸਤੌਲ ਲੈ ਕੇ ਫਿਰ ਰਹੇ ਨੇ। ਫਿਰ ਉਹ ਆਪਣਾ ਮੋਬਾਈਲ ਫੋਨ ਵੀ ਸਿੱਟ ਕੇ ਚਲੇ ਗਏ ਹੈ। ਉਹਨਾਂ ਦਾ ਮੋਬਾਈਲ ਫੋਨ ਤੇ ਮੋਟਰਸਾਈਕਲ ਇੱਥੇ ਉਹ ਡੇਗ ਕੇ ਚਲੇ ਗਏ ਹੈ, ਜਿਹੜਾ ਕਿ ਲੋਕਾਂ ਨੇ ਇਕੱਠਾ ਕਰ ਲਿਆ ਤੇ ਉਸ ਤੋਂ ਬਾਅਦ ਪੁਲਿਸ ਨੂੰ ਕਬਜ਼ੇ ਦੇ ਵਿੱਚ ਦੇ ਦਿੱਤਾ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇਸ ਦੀ ਗਹਿਰਾਈ ਨਾਲ ਜਾਂਚ ਕਰੇ, ਜਿਹੜਾ ਮੋਬਾਈਲ ਹੈ ਉਹਨੂੰ ਸਾਈਬਰ ਕ੍ਰਾਈਮ ਦੇ ਵਿੱਚ ਭੇਜੇ ਵੀ ਇਹ ਬੰਦੇ ਕੌਣ ਨੇ, ਕਿੱਥੋਂ ਤੱਕ ਇਹਨਾਂ ਦੇ ਤਾਰ ਨੇ, ਕਿਹੜੇ ਗੈਂਗਸਟਰਾਂ ਨਾਲ ਇਹਨਾਂ ਦੇ ਲਿੰਕ ਨੇ।
ਕਿਸੇ ਨੂੰ ਥ੍ਰੈਟ ਵਗੈਰਾ ਹੈਗਾ ਇਹਨਾਂ ਨੂੰ ਕੋਈ?
ਨਹੀਂ, ਦੇਖੋ ਜੀ, ਵਪਾਰੀ ਬੰਦੇ ਨੇ ਜੀ, ਨਾਰਮਲ ਰਹਿੰਦੇ ਨੇ, ਇਹਨਾਂ ਦਾ ਕਿਸੇ ਨਾਲ ਕੋਈ ਝਗੜਾ ਨਹੀਂਗਾ। ਜੇ ਤੁਸੀਂ ਕਹੋਗੇ
ਡਿੱਗਣ ਤੋਂ ਬਾਅਦ ਕੋਈ ਵਹੀਕਲ ਉਹਨਾਂ ਨੇ ਹੋਰ?
ਨਹੀਂ, ਉਹ ਭੱਜ ਕੇ ਗਏ ਨੇ ਜੀ, ਭੱਜ ਕੇ ਗਏ ਨੇ। ਮੈਂ ਉਹੀ ਕਹਿ ਰਿਹਾ ਵੀ ਜੇ ਹਜੇ ਤੱਕ ਵੀ ਤੁਸੀਂ, ਮੈਂ ਸ਼ਹਿਰ ਦੇ ਵਿੱਚੋਂ ਹੁਣੀ ਆਇਆ, ਹਲੇ ਤੱਕ ਕਿਤੇ ਵੀ ਨਾਕਾਬੰਦੀ ਨਹੀਂ ਕੀਤੀ ਗਈ, ਤਾਂ ਅਸੀਂ ਕਹਾਂਗੇ ਵੀ ਜੇ ਇੱਥੋਂ ਭੱਜ ਕੇ ਗਏ ਨੇ ਤਾਂ ਉਹਨਾਂ ਨੂੰ ਫੜਨ ਦੇ ਵਿੱਚ ਆਪਾਂ ਪੂਰੀ ਤਰ੍ਹਾਂ ਨਾਕਾਮ ਹੈ। ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਹੀ ਨਾਕਾਮ ਹੈ। ਅਤੇ ਡੀਐਸਪੀ ਸਾਹਿਬ ਹੁਣ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿੱਦਾਂ ਇਹਨਾਂ ਨੂੰ ਮਤਲਬ ਜਿਹੜਾ ਮਸਲਾ ਹੈਗਾ ਇਹਨੂੰ ਦੇਖਿਆ ਜਾਵੇ। ਪਰ ਜਿਹੜੀ ਮੇਨ ਚੀਜ਼ ਹੈ ਜੀ, ਗੈਂਗਸਟਰਾਂ ਦੇ ਜਿਹੜੇ ਹੌਸਲੇ ਹੈ ਪੰਜਾਬ ਦੇ ਵਿੱਚ ਹੀ, ਪੂਰੇ ਪੰਜਾਬ ਦੇ ਵਿੱਚ ਹੌਸਲੇ ਬੁਲੰਦ ਹੋ ਚੁੱਕੇ ਨੇ, ਕਿਉਂਕਿ ਜਿਹੜੀ ਸਰਕਾਰ ਹੈ ਇਹਨਾਂ ਨੂੰ ਨੱਥ ਨਹੀਂ ਪਾ ਰਹੀ, ਸਰਕਾਰ ਹੈ ਜਿਹੜੀ ਇਹਨਾਂ ਨੂੰ ਰੋਕ ਨਹੀਂ ਰਹੀ।
ਕਹਿਣਾ ਚਾਹੂੰਗਾ, ਕਾਹਦੇ ਕਰਕੇ ਕੀਤਾ ਗਿਆ?
ਜਿਸ ਤਰ੍ਹਾਂ ਕਿ ਸਾਰੇ ਸ਼ਹਿਰ ਨਿਵਾਸੀਆਂ ਨੂੰ ਪਤਾ ਹੈ ਕਿ ਜੋ ਕੱਲ ਮੰਦਭਾਗੀ ਘਟਨਾ ਮਾਨਸਾ 'ਚ ਹੋਈ ਹੈ, ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਸ਼ਰੇਆਮ ਗੋਲੀਆਂ ਚੱਲੀਆਂ, ਇੱਕ ਜਗ੍ਹਾ ਨਹੀਂ ਦੋ ਜਗ੍ਹਾ ਚੱਲੀਆਂ, ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ, ਕੋਈ ਉਹਦਾ ਦਬਦਬਾ ਨਹੀਂ ਹੈਗਾ। ਗੁੰਡੇ ਅਨਸਰਾਂ ਤੇ ਡਰ ਬਿਲਕੁਲ ਖਤਮ ਹੋ ਚੁੱਕਿਆ ਹੈ। ਜਿਹੜਾ ਪੁਲਿਸ ਦਾ ਧਿਆਨ ਹੈ ਉਹ ਸਿਰਫ ਆਮ ਲੋਕਾਂ ਦੇ ਚਲਾਨ ਕੱਟ ਕੇ ਪੈਸੇ ਇਕੱਠੇ ਕਰਨ ਕੰਨੀ ਧਿਆਨ ਹੈਗਾ। ਮੈਂ ਕਾਫੀ ਕੰਪਲੇਂਟਾਂ ਪਹਿਲਾਂ ਵੀ ਕਰ ਚੁੱਕਿਆ ਵੀ ਇਹਨਾਂ ਦਾ ਸਿਰਫ ਤੇ ਸਿਰਫ ਜਿਹੜਾ ਧਿਆਨ ਹੈ ਉਹ ਆਮ ਵਪਾਰੀਆਂ ਨੂੰ ਤੰਗ ਕਰਨ ਤੇ ਲੱਗਿਆ ਹੋਇਆ ਹੈ। ਗੈਂਗਸਟਰਾਂ ਕੰਨੀ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਅਸੀਂ ਬੇਨਤੀ ਕਰਦੇ ਹਾਂ, ਅੱਜ ਸਾਰੇ ਮਾਨਸਾ ਬੰਦ ਹੈ। ਮਾਨਸਾ ਦੇ ਸਾਰੇ ਵਪਾਰਿਕ, ਧਾਰਮਿਕ ਤੇ ਆਰਥਿਕ ਸੰਸਥਾਵਾਂ ਵੱਲੋਂ ਅੱਜ ਬਸ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਹਦੇ ਨਾਲ ਸਾਰਾ ਮਾਨਸਾ ਬੰਦ ਹੈ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਵਪਾਰੀ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਅਤੇ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ ਵੀ ਜੋ ਵੀ ਗੈਂਗਸਟਰ ਹੈ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਇਹਨਾਂ ਨੂੰ ਛੇਤੀ ਤੋਂ ਫੜ ਕੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਜੋ ਇਹਦੇ ਪਿੱਛੇ ਕਾਰਨ ਹੈ ਉਹਨਾਂ ਨੂੰ ਵੀ ਘੋਖਿਆ ਜਾਵੇ। ਧੰਨਵਾਦ।
ਕਹਿਣਾ ਚਾਹੂੰਗਾ, ਕਾਹਦੇ ਕਰਕੇ ਕੀਤਾ ਗਿਆ?
ਜਿਸ ਤਰ੍ਹਾਂ ਕਿ ਸਾਰੇ ਸ਼ਹਿਰ ਨਿਵਾਸੀਆਂ ਨੂੰ ਪਤਾ ਹੈ ਕਿ ਜੋ ਕੱਲ ਮੰਦਭਾਗੀ ਘਟਨਾ ਮਾਨਸਾ 'ਚ ਹੋਈ ਹੈ, ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਸ਼ਰੇਆਮ ਗੋਲੀਆਂ ਚੱਲੀਆਂ, ਇੱਕ ਜਗ੍ਹਾ ਨਹੀਂ ਦੋ ਜਗ੍ਹਾ ਚੱਲੀਆਂ, ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ, ਕੋਈ ਉਹਦਾ ਦਬਦਬਾ ਨਹੀਂ ਹੈਗਾ। ਗੁੰਡੇ ਅਨਸਰਾਂ ਤੇ ਡਰ ਬਿਲਕੁਲ ਖਤਮ ਹੋ ਚੁੱਕਿਆ ਹੈ। ਜਿਹੜਾ ਪੁਲਿਸ ਦਾ ਧਿਆਨ ਹੈ ਉਹ ਸਿਰਫ ਆਮ ਲੋਕਾਂ ਦੇ ਚਲਾਨ ਕੱਟ ਕੇ ਪੈਸੇ ਇਕੱਠੇ ਕਰਨ ਕੰਨੀ ਧਿਆਨ ਹੈਗਾ। ਮੈਂ ਕਾਫੀ ਕੰਪਲੇਂਟਾਂ ਪਹਿਲਾਂ ਵੀ ਕਰ ਚੁੱਕਿਆ ਵੀ ਇਹਨਾਂ ਦਾ ਸਿਰਫ ਤੇ ਸਿਰਫ ਜਿਹੜਾ ਧਿਆਨ ਹੈ ਉਹ ਆਮ ਵਪਾਰੀਆਂ ਨੂੰ ਤੰਗ ਕਰਨ ਤੇ ਲੱਗਿਆ ਹੋਇਆ ਹੈ। ਗੈਂਗਸਟਰਾਂ ਕੰਨੀ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਅਸੀਂ ਬੇਨਤੀ ਕਰਦੇ ਹਾਂ, ਅੱਜ ਸਾਰੇ ਮਾਨਸਾ ਬੰਦ ਹੈ। ਮਾਨਸਾ ਦੇ ਸਾਰੇ ਵਪਾਰਿਕ, ਧਾਰਮਿਕ ਤੇ ਆਰਥਿਕ ਸੰਸਥਾਵਾਂ ਵੱਲੋਂ ਅੱਜ ਬਸ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਹਦੇ ਨਾਲ ਸਾਰਾ ਮਾਨਸਾ ਬੰਦ ਹੈ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਵਪਾਰੀ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਅਤੇ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ ਵੀ ਜੋ ਵੀ ਗੈਂਗਸਟਰ ਹੈ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਇਹਨਾਂ ਨੂੰ ਛੇਤੀ ਤੋਂ ਫੜ ਕੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਜੋ ਇਹਦੇ ਪਿੱਛੇ ਕਾਰਨ ਹੈ ਉਹਨਾਂ ਨੂੰ ਵੀ ਘੋਖਿਆ ਜਾਵੇ। ਧੰਨਵਾਦ।
ਯਾਰ ਮੁਕੰਮਲ ਤੌਰ ਤੇ ਬੰਦ ਹੈ, ਕੀ ਕਾਰਨ ਹੈ, ਕੀ ਮੰਗ?
ਸਭ ਤੋਂ ਪਹਿਲਾਂ ਰਮੇਸ਼ ਜੀ, ਜਿਹੜਾ ਅੱਜ ਇਹ ਮਾਨਸਾ ਮੁਕੰਮਲ ਤੌਰ ਤੇ ਬੰਦ ਆ, ਮੈਂ ਧੰਨਵਾਦ ਕਰੂੰ ਸਾਰੇ ਵਪਾਰੀ ਭਾਈਚਾਰੇ ਦਾ, ਧਾਰਮਿਕ ਜਥੇਬੰਦੀਆਂ ਦਾ ਤੇ ਵੱਖ-ਵੱਖ ਸੰਸਥਾਵਾਂ ਦਾ, ਜਿਨ੍ਹਾਂ ਨੇ ਮਾਨਸਾ ਦਾ ਵਸਨੀਕ ਹੋਣ ਦਾ ਫਰਜ਼ ਅਦਾ ਕਰ ਰਹੇ ਨੇ। ਇੱਕ ਮੋਢੇ ਨਾਲ ਮੋਢਾ ਲਾ ਕੇ ਇੱਕ ਇਨਸਾਫ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਨੇ। ਅਸਲ ਹੋਇਆ ਕਿ ਵੀ ਕੱਲ 4 ਦੇ ਨੀਅਰ ਅਬਾਊਟ ਇੱਥੇ ਸਾਡੇ ਖਿਆਲੇ ਵਾਲੇ ਨੀਟੂ ਜੀ ਨੇ, ਉਹਨਾਂ ਦੀ ਦੁਕਾਨ ਤੇ ਅਟੈਕ ਹੁੰਦਾ। ਦੋ ਅਣਪਛਾਤੇ ਬੰਦੇ ਜਿਨ੍ਹਾਂ ਦੇ ਮਫਲਡ ਫੇਸ ਸੀਗੇ ਤੇ ਉਹਨਾਂ ਨੇ ਅਟੈਕ ਕਰਕੇ ਇੱਥੋਂ ਭੱਜੇ। ਦੇਖੋ, ਇੱਥੋਂ ਭੱਜੇ, ਆਮ ਲੋਕਾਂ ਨੇ ਫੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਵੱਲੋਂ ਉਹ ਬੰਦੇ ਅੱਜ ਤੱਕ ਨਹੀਂ ਫੜੇ ਗਏ। ਇਸ ਕਰਕੇ ਮਾਨਸਾ ਸ਼ਹਿਰ ਦੇ ਵਪਾਰੀਆਂ ਦੇ ਵਿੱਚ, ਆਮ ਲੋਕਾਂ ਦੇ ਵਿੱਚ, ਜਥੇਬੰਦੀਆਂ ਦੇ ਵਿੱਚ ਬਹੁਤ ਰੋਸ ਆ ਤੇ ਇੱਕ ਡਰ ਦਾ ਤੇ ਸਹਿਮ ਦਾ ਮਾਹੌਲ ਆ ਵੀ ਸ਼ਰੇਆਮ ਦਿਨ ਦਿਹਾੜੇ ਜਿਹੜੇ ਗੋਲੀਆਂ ਚੱਲ ਰਹੀਆਂ ਨੇ, ਜਿਹੜਾ ਵਪਾਰੀਆਂ ਨੂੰ ਥ੍ਰੈਟ ਹੋ ਰਹੇ ਨੇ, ਐਕਸਟੋਰਸ਼ਨ ਦੀ ਕਾਲਸ ਆ ਰਹੀਆਂ ਨੇ ਤੇ ਪੁਲਿਸ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੀ। ਇਸ ਗੱਲ ਨੂੰ ਲੈ ਕੇ ਮਾਨਸਾ ਦੇ ਵਿੱਚ ਅੱਜ ਇਹ ਧਰਨਾ ਲਾਇਆ ਗਿਆ ਗਾ। ਸਾਰੀਆਂ ਜਥੇਬੰਦੀਆਂ, ਇੰਡੀਪੈਂਡੈਂਟ ਬੰਦੇ ਸਾਰੇ ਇੱਥੇ ਪਹੁੰਚੇ ਨੇ। ਕੋਈ ਪਾਰਟੀਬਾਜ਼ੀ ਨਹੀਂ, ਸਿਰਫ ਤੇ ਸਿਰਫ ਇਸ ਪਰਿਵਾਰ ਨੂੰ ਜਸਟਿਸ ਦਿਵਾਉਣ ਵਾਸਤੇ, ਮਾਨਸਾ ਸ਼ਹਿਰ ਦਾ ਮਾਹੌਲ ਠੀਕ ਰੱਖਣ ਵਾਸਤੇ, ਇੱਕ ਸੁਖਾਵੇਂ ਤਰੀਕੇ ਦੇ ਵਿੱਚ ਵਪਾਰ ਕੀਤਾ ਜਾਵੇ ਤੇ ਹਰੇਕ ਬੰਦਾ ਜੋ ਮਾਨਸਾ ਦਾ ਵਸਨੀਕ ਆ, ਜੋ ਪੰਜਾਬ ਦਾ ਵਸਨੀਕ ਆ, ਉਹਦੀ ਪ੍ਰੋਟੈਕਸ਼ਨ ਕਰਨੀ, ਉਹਦੀ ਸੁਰੱਖਿਆ ਕਰਨੀ ਸਰਕਾਰ ਦੀ ਜ਼ਿੰਮੇਵਾਰੀ ਆ। ਉਹ ਸਾਰੇ ਜ਼ਿੰਮੇਵਾਰੀਆਂ ਨੂੰ ਅਹਿਸਾਸ ਕਰਾਉਣ ਵਾਸਤੇ ਇਹ ਧਰਨਾ ਅੱਜ ਲਾਇਆ ਜਾ ਰਿਹਾ ਹੈ।